ਕਮਰਾ ਬੰਦ ਕਰਕੇ ਇਹ ਚੰਗੀ ਤਰ੍ਹਾਂ ਚਾਬੀ ਆਪਣੀ ਜੇਬ ਸੇ ਪਾ ਲਈ ਤੇ ਮੈਨੂੰ ਚੰਗੀ ਤਰ੍ਹਾਂ ਘੁੱਟਿਆ ਇੰਨੇ ਥੇਕ ਜੇ ਇਹਨੇ ਮੈਨੂੰ ਸੀਜ਼ਰ ਮਾਰ ਕੇ ਆਟ ਸਾਰੇ ਮੇਰੇ ਤੇ ਬਾਅਦ ਦੇ ਇਹਨੇ ਨਾ ਉਹ ਤੋਂ ਮੁੰਡਾ ਲੈ ਗਿਆ ਚੁੱਕ ਕੇ 14 ਸਾਲਾਂ ਦਾ ਮੁੰਡਾ ਆ ਉਹਨੂੰ ਲੈ ਗਿਆ ਚੁੱਕ ਕੇ ਉਹਨੂੰ ਮਹਿੰਦਰਾ ਕਲੋਨੀ ਦੇ ਨੇੜੇ ਤੇ ਲੈ ਕੇ ਤਾਤਰ ਮਾਰੇ ਸਤਾ ਮਾਰੀਆਂ ਨੂੰ ਠੀਕ ਹੈ ਜੀ ਮੇਰੀ ਭੈਣ ਨੂੰ ਘੁੱਟਿਆ ਘਟਿਆ ਗੋਲੀਆਂ ਚਲਾਣ ਲੱਪਿਆ ਕਹਿੰਦਾ ਮੈਂ ਤਨ ਫਾੜ ਦੇਣਾ ਇਹ ਕਰ ਦੇਣਾ ਉਹ ਕਰ ਦੇਣਾ ਅੱਜੀ ਕੰਪਲੇਂਟ ਆਈ ਹੈ ਵੈਰੀਫਾਈ ਕਰ ਰਹੇ ਹਾਂ ਵੈਰੀਫਾਈ ਕਰਕੇ ਅਨਕਰ ਰਜਿਸਟਰ ਕਰਦੇ ਹਾਂ ਇਹਨੂੰ ਵੀ ਕਰਦੇ ਸੀ ਹਾਂ ਜੀ ਕੀ ਮਸਲਾ ਕੀ ਹੈ ਜੀ ਇਹਦੀ ਇਹਨੂੰ ਮੈਨੂੰ 17 ਤਰੀਕ ਨੂੰ ਕੱਲ੍ਹ ਕਮਰਾ ਬੰਦ ਕਰਕੇ ਇਹਨੇ ਚੰਗੀ ਤਰ੍ਹਾਂ ਚਾਬੀ ਆਪਣੀ ਜੇਬ ਸੇ ਪਾ ਲਈ ਇਹਨੇ ਮੈਨੂੰ ਚੰਗੀ ਤਰ੍ਹਾਂ ਘੁੱਟਿਆ ਇਹਨੇ ਪਲੀਜ਼ ਨਾ ਇੱਕ ਦਿਨ ਐਨੇ ਮੈਨੂੰ ਸੀਜ਼ਰ ਮਾਰੀਆਂ ਤੇ ਸਾਰੇ ਮੇਰੇ ਡਿਜੇ ਲੱਤਾਂ ਮਾਰੀ ਤੁਹਾਡਾ ਮਸਲਾ ਚੱਲਦਾ ਆ ਰਿਹਾ ਸੀ ਹਾਂ ਜੀ ਜਿੱਦਾਂ ਲ ਕੀ ਹੋ ਗਿਆ ਮੈਂ ਤੁਹਾਡੇ ਦੋਸਤਾਂ ਦੇ ਬਾਰੇ ਇੱਕ ਟੋੜਾ ਬੋਲੀ ਚਲੀ ਕੀ ਕਰ ਇਹ ਨਸ਼ੇ ਕਰਨ ਲੱਪਿਆ ਨਸ਼ੇ ਦੀ ਰੋਤ ਤੇ ਮੈਨੂੰ ਮਾਰਨ ਲੱਪਿਆ ਆਹ ਉਹ ਵੀ ਮੇਰਾ ਕੰਮ ਕਰੇ ਕਿਸੇ ਹੋਰ ਦਾ ਨਾ ਕਰੇ ਮੈਂ ਕਿਸੇ ਹੋਰ ਦਾ ਨਹੀਂ ਵਿਕੰਦ ਦੇਣਾ ਸਿਰਫ ਮੇਰਾ ਵਿਕੀ ਕੀ ਵੇਚਣ ਨੂੰ ਕੀ ਕਹਿ ਰਿਹਾ ਚਿੱਟਾ ਕਹਿਂਦਿਆ ਨੂੰ ਅੱਜ ਤੁਹਾਡੇ ਘਰ ਤੇ ਪਰ ਕਿੰਨੀਆਂ ਗੋਲੀਆਂ ਚ ਲਗੀਆਂ 6 ਗੋਲੀਆਂ ਚ ਲਾਈਆਂ ਤਸੰਦੀ ਮੰਗ ਕਰਦੇ ਉਠਾਣੇ ਦੇ ਬਾਹਰ ਬੈਠੇ ਅੱਡੀ ਮਾਰੇ ਸੁਨਵਾਈ ਹੋਵੇ ਠੀਕ ਹੈ ਨਾ ਔਰ ਤੇ ਪਰਚਾ ਹੋਵੇ ਜਿਹੜੇ ਨਾਲ ਮੁੰਡੇ ਲਿਆਏ ਉਹਨਾਂ ਦੇ ਤੂੰ ਬੋਲ ਜਿਹੜੇ ਮੁੰਡੇ ਨਾਲ ਲੈ ਕੇ ਥੇਲੀ ਜੇ ਇੱਕ ਸਲੂਸ਼ਨ ਜੇ ਇੱਕ ਵੀ ਕੀ ਨਿਵਾਲੀ ਜੇ ਇੱਕ ਦਿਨੇਸ਼ੀ ਜੇ ਇੱਕ ਪਟਰਾ ਦਾ ਸੰਨੀ ਜੇ ਹਾਂ ਨਾਲ ਰੋਕੀ ਹੈ ਨਾਲ ਰੋਕੀ ਜੇ ਤਸੰਦੀ ਮੰਗ ਕਰਦੇ ਹੁਣ ਮੰਗ ਕਰਦੇ ਇਹਨੂੰ ਸਜਾ ਦਵਾਓ ਇਹਨੂੰ ਭੇਜੋ ਅੰਦਰ ਅੰਦਰ ਭੇਜੋ ਇਹਨੂੰ ਬੋਵੀ ਦਸ਼ਮੇਸ਼ ਨਗਰ ਜੋੜਾ ਫਾੜੇਗਾ ਗਲੀ ਨੰਬਰ 14 ਹਾਊਸ ਨੰਬਰ 1787 ਹਾਂਜੀ ਕੀ ਹੋਇਆ ਜੀ ਅੱਜ ਕੁਛ ਨਹੀਂ ਹੋਇਆ ਜੀ ਇਹ ਅਈ ਆਪਣੇ ਘਰੇ ਬੇਟੇ ਰਹਿਮਾਨ ਨਾਲ ਠੀਕ ਹੈ ਭੈਣਾਂ ਨਾਲ 17 ਤਰੀਕ ਨੂੰ ਲੜਾਈ ਹੋਈ ਇਹਨੇ ਆ ਕੇ ਸਾਡੀਆਂ ਐਲਈਡੀਆਂ ਤੋੜਤੀਆਂ ਮੇਰੇ ਸਹੁਰਿਆਂ ਦੇ ਘਰੇ ਪੈ ਗਿਆ ਗੱਲ ਜਾ ਕੇ ਫਿਰ ਮਰੀਆਂ ਵੱਡੀਆਂ ਦੋ ਭੈਣਾਂ ਵੀ ਆਈਆਂ ਸਾਈਡ ਤੇ ਉਹਨਾਂ ਦੇ ਘਰੇ ਪੈ ਗਿਆ ਗੱਲ ਜਾ ਕੇ ਠੀਕ ਹੈ ਤੇ ਬਾਅਦ ਜੇ ਇਹਨੇ ਨਾ ਉਹ ਤਾਂ ਮੁੰਡਾ ਲੈ ਗਿਆ ਚੁੱਕ ਕੇ 14 ਸਾਲਾਂ ਦਾ ਮੁੰਡਾ ਆ ਉਹਨੂੰ ਲੈ ਗਿਆ ਚੁੱਕ ਕੇ ਉਹਨੂੰ ਮਹਿੰਦਰਾ ਕਲੋਨੀ ਦੇ ਨੇੜੇ ਤੇ ਲੈ ਕੇ ਦਾਤਰ ਮਾਰੇ ਸੱਟਾਂ ਮਾਰੀਆਂ ਉਹਨੂੰ ਠੀਕ ਹੈ ਜੀ ਮੇਰੀ ਭੈਣ ਨੂੰ ਕੁੱਟਿਆ ਘਟਿਆ ਹੁਣ ਅੱਜ ਆਇਆ ਅੱਜ ਆਇਆ ਕਹਿੰਦਾ ਬੂਹਾ ਖੋਲੋ ਅਈ ਬੂਹਾ ਨਹੀਂ ਖੋਲਿਆ ਤੇ ਕਿਥੇ ਲੋ ਗਾਲਾ ਗੂਲਾ ਕੱਢਣ ਲੱਪਿਆ ਬਾਅਦ ਚ ਗੋਲੀਆਂ ਚਲਾਉਣ ਲੱਪਿਆ ਕਹਿੰਦਾ ਮੈਂ ਤੁਹਾਨੂੰ ਮਾਰ ਦੇਣਾ ਇਹ ਕਰ ਦੇਣਾ ਉਹ ਕਰ ਦੇਣਾ ਠੀਕ ਹੈ ਜੀ ਇਨੇ ਛੇ ਗੋਲੀਆਂ ਚਲਾਈਆਂ ਜਿਹਦੇ ਵਿੱਚੋਂ ਤਿੰਨ ਗੋਲੀਆਂ ਦੇ ਫੈਰ ਇਹਨਾਂ ਨੂੰ ਲੱਭੇ ਇੱਕ ਜਿੰਦਾ ਰੋਂਦਿਆ ਤੇ ਦੋ ਕਿੰਨੇ ਗੋਲੇ ਚਲਾਈਏ ਜੀ ਇਹ ਰੋਕੀ ਨੇ ਚਲਾਈਏ ਜੀ ਨਾਲ ਕੁਝ ਹੋਰ ਵੀ ਮੁੰਡੇ ਸੀ ਨਾਲ ਸਲੋਸ਼ਨ ਹੀ ਗਏ ਰੌਏ ਰਾਹੁਲ ਤੇ ਨਾਲ ਦੇ ਨੇਪਾਲੀ ਵਿਕੀ ਨੇਪਾਲੀ ਹੀ ਗਾ ਜੀ ਤੇ ਨਾਲ ਦੇ ਬੜਰਾਂ ਦਾ ਸੰਨੀ ਆ ਉਹ ਹੀ ਗਾ ਜੀ ਤੇ ਨਾਲ ਤੇ ਦੋ ਤਿੰਨ ਹੋਰ ਹਨ ਬਤਾ ਛੇ ਮੈਨੂੰ ਨਾਮ ਆ ਨਹੀਂ ਪਤਾ ਜੀ ਚਲਾਈ ਦੀ ਬੜੀ ਪੁਰਾਣੀ ਚਲਦੀ ਆ ਰਹੀ ਸੀ ਹੁਣ ਗੋਲੀ ਤਾਂ ਦਾ ਗੋਲੀ ਐਵੇਂ ਨਜਾਇਜ਼ ਤੁਹਾਨੂੰ ਮਾਰ ਦੇਣਾ ਇਹ ਕਰ ਦੇਣਾ ਉਹ ਕਰ ਦੇਣਾ ਮੇਰਾ ਕਹਿੰਦਾ ਸਮਾਨ ਵਿੱਚੋਂ ਮੇਰੀ ਅੱਗੇ ਲੱਤ ਵੱਢੀ ਗਈ ਇਹਦੇ ਕਰਕੇ ਠੀਕ ਹੈ ਮੈਂ ਪਹਿਲੇ ਕਰਦਾ ਹਾਂ ਤੁਹਾਡਾ ਕੀ ਲੱਗਦਾ ਮੇਰਾ ਜੀਜਾ ਲੱਗਦਾ ਇਹ ਉਹ ਤੁਸੀਂ ਖਾਣੇ ਦੇ ਬਾਹਰ ਬੈਠੇ ਹੋ ਅੰਦਰ ਸੁਣਾਈ ਹੋਈ ਹੈ ਤੁਹਾਡੀ ਉਹਨਾਂ ਨੇ ਲਿਖੀ ਹੈ ਰਿਪੋਰਟ ਰਿਪੋਰਟ ਸਾਰੀ ਪਰ ਵੇਖੋ ਕੀ ਸੁਣਵਾਈ ਕਰਦੇ ਕੀ ਨਹੀਂ ਕਰਦੇ ਅੱਗੇ ਵੀ ਰਿਪੋਰਟਾਂ ਲਖਾਣੇ ਆ ਇਹ ਸਾਡੀ ਸੁਣਵਾਈ ਨਹੀਂ ਕਰਦੇ ਜੀ ਠੀਕ ਹੈ ਹੋ ਨਾ ਪਾ ਜਿਨਾਂ ਨੇ ਕੀਤੀ ਠੀਕ ਹੈ ਨਹੀਂ ਤਾਂ ਆਪਾਂ ਕਮਿਸ਼ਨਰ ਦੇ ਪੇਸ਼ ਹੋਣਾ ਏ ਠੀਕ ਹੈ ਜੀ ਪੈਸੇ ਵਾਲੀ ਸੁਣਾਈ ਹੁੰਦੀ ਹੈ ਹਾਂ ਜੀ ਮਾਰਿਆ ਮੋਬਾਈਲ ਸਾਹ ਤੁਹਾਨੂੰ ਪਤਾ ਇਹ ਇਹ ਕੋਈ ਤਾਂ ਐਕਟਿਵਿਟੀ ਸੁਣਵਾਈ ਕਰਦੀ ਹੋਤਰਾ ਕਰਦੀ ਨਹੀਂ ਆਹ ਵੇਖੋ ਰੋਕੀ ਨੇ ਬੰਦੇ ਘਲਾਤੇ ਆ ਪਿੱਛੇ ਇਹੋ ਇਹਨਾਂ ਨੇ ਪੈਸੇ ਦੇਣੇ ਤੇ ਇਹਨਾਂ ਦੀ ਸੁਣਵਾਈ ਹੋਣੀ ਆਡੀ ਹੋਣੀ ਨਹੀਂ ਠੀਕ ਹੈ ਜੀ ਆਹ ਵੇਖੋ ਆਗੇ ਇਹਨਾਂ ਦੇ ਬੰਦੇ ਪਿੱਛੇ ਵੇਖੋ ਇਹਨਾਂ ਦਾ ਕੀ ਕੰਮ ਠਾਣੇ ਠੀਕ ਹੈ ਇਹ ਰੋਕੀ ਦੇ ਬੰਦੇ ਜੇ ਜਿਹੜੇ ਦੋ ਜਣੇ ਆਏ ਆਏ

ਅਛਾ ਦੇਖੇ ਤੇ ਕਲੀ ਕਰ ਰਹੀ ਜੀ ਸਰ ਤੁਹਾਡੀ ਟੀਮ ਹੁਣ ਵੀ ਮੋਕੇ ਦੇ ਗੜੀ ਦੇ ਵਿੱਚ ਹੈਗੀਆਂ ਕੋਈ ਕੋਲ ਮਿਲੇ ਹੋਰ ਕੋਰੀਆਂ ਦੇ ਹਾਂਜੀ ਮਿਲੇ ਜੀ ਦੋ ਕੋਲ ਮਿਲੇ ਆ ਫਲੈਟ ਪਾ ਦਿੱਸੋ ਫਿਰ ਉਹ ਮੋਕੇ ਦੇ ਕੀ ਕਾਰੋ ਕੀ ਕੀਤਾ ਜਾ ਰਿਹਾ ਸਰ ਅ ਬੱਚਾ ਦਰਜ ਕਰ ਰਿਹਾ ਜੀ ਕਦਮਾ ਦਰਜ ਕਰਕੇ ਕਲੀ ਕਰਵਾਇ ਸ਼ੁਰੂ ਕਰ